ਸਾਰੇ ਮੰਨ ਲਓ, ਆਹ ਦੇਖੋ ਹੁਣ ਜਿਵੇਂ ਇਹ ਗੱਡੀਆਂ ਆ ਰਹੀਆਂ, ਇਹਨਾਂ ਦੇ ਸਾਰੀਆਂ ਦੇ ਬਾਡੀਆਂ ਲਾਉਣੀਆਂ ਆਪਾਂ। ਉਹ ਗੱਡੀ ਹੈ, ਉਹਦੀ ਪੁਰਾਣੀ ਬਾਡੀ ਉਹ ਪੱਟ ਕੇ ਲਾਉਣੀ। ਟਰੈਕਟਰ ਵਾਲੇ ਨਵੀਆਂ ਲਿਫਟ ਵਾਲੀਆਂ ਟਰਾਲੀਆਂ, ਜਾਲੀਆਂ, ਡਾਲੇ ਦੋਨੇ ਪਾਸੇ ਖੁੱਲਦੇ, ਜਿਵੇਂ ਪੁਰਾਣੀਆਂ ਟਰਾਲੀਆਂ ਲਿਫਟ ਲਾਉਣੀ, ਸਾਰੇ ਕੰਮ ਕਰਦੇ ਆ ਮੈਡਮ ਜੀ।
ਤੁਸੀਂ ਆਫਰਾਂ ਵਗੈਰਾ ਵੀ ਲਾਉਂਦੇ ਹੋ, ਡਿਸਕਾਊਂਟ ਵੀ ਲਾਉਂਦੇ ਹੋ ਪੂਰੇ ਹਰੇਕ ਚੀਜ਼ ਤੇ, ਹੈਨਾ?
ਹਾਂਜੀ, ਹਾਂਜੀ ਮੈਡਮ ਜੀ, ਇਹਦਾ ਖਰਚਾ ਬਹੁਤ ਘੱਟ ਹੈ ਜੀ ਗੱਡੀ ਤੇ। ਟਰੈਕਟਰ ਤੇ ਖਰਚਾ ਦੁੱਗਣਾ ਪੈਂਦਾ ਜੀ, ਇਹ ਤੇ ਖਰਚਾ ਬਹੁਤ ਘੱਟ ਹੈ। ਡੇਅਰੀ ਦੇ ਕੰਮ 'ਚ ਵੀ ਖਰਚਾ ਘੱਟ ਹੈ। ਖੇਤ ਬੰਨੇ ਦੇ ਕੁਛ ਵੀ ਕੰਮ ਆਪਾਂ, ਇਹ ਤੇ ਖਰਚਾ ਬਹੁਤ ਘੱਟ ਹੈ।
ਲਓ ਜੀ, ਦੇਖ ਲਈ ਤੁਸੀਂ ਨੇ। ਸੋ ਗੱਡੀ ਹੈਗੀ ਇਹ ਆਲਟੋ, ਪਰ ਪ੍ਰੋਪਰ ਤਰੀਕੇ ਨਾਲ ਆਲਟੋ ਨਹੀਂ ਹੈਗੀ। ਇਹਦਾ ਫਰੰਟ ਸਾਈਡ ਆਲਟੋ ਆ ਤੇ ਬੈਕ ਸਾਈਡ ਦੇਖ ਸਕਦੇ ਨੇ ਮਿੰਨੀ ਟਰਾਲੀ ਜਿਹਨੂੰ ਕਹਿ ਦਈਏ। ਦੋਨਾਂ ਦਾ ਕੰਬੀਨੇਸ਼ਨ ਕਰਕੇ ਇੱਕ ਸਾਧਨ ਬਣਾਤਾ ਤੁਸੀਂ ਨੇ।
ਹਾਂਜੀ, ਹਾਂਜੀ ਮੈਡਮ ਜੀ, ਇਹ ਮੰਨ ਕੇ ਚੱਲੋ ਮੈਡਮ ਜੀ, ਡੇਅਰੀਆਂ ਦੇ ਕੰਮ ਆਉਂਦੀ ਹੈ ਜੀ, ਜ਼ਿਮੀਂਦਾਰ ਦੇ ਆਮ ਕੰਮ ਆਉਂਦੀ ਹੈ ਜੀ।
ਬਿਲਕੁਲ।
ਬਾਕੀ ਹੋਰ ਬਹੁਤ ਕੰਮ ਆਉਂਦੀ ਹੈ ਜੀ ਗੱਡੀ ਇਹ।
ਤੁਹਾਡੇ ਕਹਿਣ ਦਾ ਮਤਲਬ ਆ ਵੀ ਜੇਕਰ ਕੋਈ ਦੋਧੀ ਵਗੈਰਾ ਕਿਸੇ ਨੇ ਦੁੱਧ ਦੇ ਢੋਲ ਢੂਲ ਢੋਣੇ ਹੋਣ ਤਾਂ ਸਭ ਤੋਂ ਬੈਸਟ ਆ ਜੀ। ਕੱਖ ਕੰਡੇ ਨੂੰ ਜਾਣਾ ਹੋਵੇ ਤਾਂ ਮਤਲਬ ਲੋਕ ਦੇਖਦੇ ਰਹਿੰਦੇ ਨੇ ਕਾਹਦੇ ਤੇ ਲਿਆਈਏ, ਤਾਂ ਇਹਦੇ ਜਿੱਦਾਂ ਮਰਜ਼ੀ ਆਪਾਂ ਇਸਤੇਮਾਲ ਕਰੀ ਜਾਈਏ ਇਸ ਚੀਜ਼ ਨੂੰ।
ਹਾਂਜੀ, ਇਹ ਚੀਜ਼ ਦਾ ਤੇ ਉਹ ਟਰੈਕਟਰ ਦਾ ਜੀ ਖਰਚੇ ਦਾ ਬਹੁਤ ਫਰਕ ਹੈ ਮੈਡਮ ਜੀ।
ਖਰਚੇ ਦਾ ਮਤਲਬ?
ਵੀ ਇਹਦਾ ਖਰਚਾ ਬਹੁਤ ਘੱਟ ਹੈ ਜੀ ਗੱਡੀ ਤੇ। ਟਰੈਕਟਰ ਤੇ ਖਰਚਾ ਦੁੱਗਣਾ ਪੈਂਦਾ ਜੀ, ਇਹ ਤੇ ਖਰਚਾ ਬਹੁਤ ਘੱਟ ਹੈ। ਡੇਅਰੀ ਦੇ ਕੰਮ 'ਚ ਵੀ ਖਰਚਾ ਘੱਟ ਹੈ। ਖੇਤ ਬੰਨੇ ਦੇ ਕੁਛ ਵੀ ਕੰਮ ਆਪਾਂ, ਇਹ ਤੇ ਖਰਚਾ ਬਹੁਤ ਘੱਟ ਹੈ ਜੀ।
ਮਤਲਬ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤਾਂ ਤੁਸੀਂ ਦੇਖੋ, ਮਤਲਬ ਬਹੁਤ ਵਧੀਆ ਚੀਜ਼ ਤਿਆਰ ਕੀਤੀ ਹੈ ਬਾਈ ਨੇ, ਹਨਾ? ਸੋ ਬਾਈ ਜੇ ਦੇਖੀਏ ਘੱਟੋ ਘੱਟ ਇਹ ਤਿਆਰ ਕਰੀ ਜਿਹੜੇ ਤੁਸੀਂ ਨੇ 30-35 ਹਜ਼ਾਰ ਰੁਪਏ ਤੱਕ ਦਾ ਤਾਂ ਹੋਊਗਾ।
ਤੁਸੀਂ ਸਹੀ ਕਿਹਾ ਮੈਡਮ ਜੀ ਵੀ 30,000 ਰੁਪਏ ਦੇ ਵਿੱਚ ਤਿਆਰ ਕਰਦੇ ਆ, ਪਰ ਇਹ 30,000 ਰੁਪਏ ਰੇਟ ਆਪਣਾ ਹੈ ਨਹੀਂ ਜੀ। ਇਹ ਬਾਹਰ ਲੋਕਾਂ ਦਾ ਰੇਟ ਹੈ, 30,000 ਰੁਪਏ ਦੇ ਵਿੱਚ ਬਾਹਰ ਤਿਆਰ ਕਰਦੇ ਆ, ਪਰ ਆਪਾਂ ਸਿਰਫ ਤੋਂ ਸਿਰਫ 22,000 ਰੁਪਏ ਦੇ ਵਿੱਚ ਤਿਆਰ ਕਰਕੇ ਦਿੰਨੇ ਆ ਜੀ।
ਕੀ ਕਹਿ ਰਹੇ ਹੋ ਭਾਜੀ, ਸਿੱਧਾ ਹੀ 8000 ਰੁਪਏ ਦਾ ਫਰਕ ਪਾਤਾ ਤੁਸੀਂ ਤਾਂ। ਤੇ ਕਿੰਨੇ ਕੁ ਟਾਈਮ 'ਚ ਤਿਆਰ ਕਰ ਦਿੰਦੇ ਹੋ ਇਹ?
ਇਹ ਜੀ ਮੰਨ ਕੇ ਚੱਲੋ ਮੈਡਮ ਜੀ ਵੀ ਹਫਤਾ, ਇੱਕ ਹਫਤੇ ਦੇ ਵਿੱਚ ਅਸੀਂ ਤਿਆਰ ਕਰ ਦਿੰਨੇ ਆ ਜੀ ਗੱਡੀ।
ਕੱਲ ਕੋਲੋਂ ਕੋਈ ਕੰਪਲੇਂਟ ਵਾਲਾ ਕੰਮ ਤਾਂ ਨਹੀਂ ਹੋਊਗਾ?
ਨਾ, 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 ਕੋਈ ਕੰਪਲੇਂਟ ਨਹੀਂ ਆਊ ਮੈਡਮ ਜੀ।
ਅੱਛਾ, ਜੇ ਆਪਾਂ ਗੱਲ ਕਰੀਏ ਇਹਦੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਕਰਦੇ ਹੋ ਇੱਥੇ?
ਕੰਮ ਤਾਂ ਸਾਰੇ ਮੰਨ ਲਓ, ਆਹ ਦੇਖੋ ਹੁਣ ਜਿਵੇਂ ਇਹ ਗੱਡੀਆਂ ਆ ਰਹੀਆਂ, ਇਹਨਾਂ ਦੇ ਸਾਰੀਆਂ ਦੇ ਬਾਡੀਆਂ ਲਾਉਣੀਆਂ ਆਪਾਂ। ਉਹ ਗੱਡੀ ਹੈ, ਉਹਦੀ ਪੁਰਾਣੀ ਬਾਡੀ ਉਹ ਪੱਟ ਕੇ ਲਾਉਣੀ, ਉਹ ਖਰਾਬ ਹੋ ਗਈ ਮੈਡਮ ਜੀ।
ਅੱਛਾ।
ਆਪਾਂ ਇੱਥੇ ਟਰੈਕਟਰ ਵਾਲੇ ਨਵੀਆਂ ਲਿਫਟ ਵਾਲੀਆਂ ਟਰਾਲੀਆਂ, ਜਾਲੀਆਂ, ਡਾਲੇ ਦੋਨੇ ਪਾਸੇ ਖੁੱਲਦੇ, ਜਿਵੇਂ ਪੁਰਾਣੀਆਂ ਟਰਾਲੀਆਂ ਲਿਫਟ ਲਾਉਣੀ, ਸਾਰੇ ਕੰਮ ਕਰਦੇ ਆ ਮੈਡਮ ਜੀ। ਖੇਤੀਬਾੜੀ ਵਾਲੇ ਜਿੰਨੇ ਸੰਦ ਹੈ, ਨਵੇਂ ਤੋਂ ਲੈ, ਪੁਰਾਣੇ ਤੋਂ ਲੈ, A to Z ਇੱਥੇ ਸਾਰਾ ਕੰਮ ਹੋਊਗਾ ਮੈਡਮ ਜੀ।
ਬਿਲਕੁਲ, ਮੈਂ ਸੁਣਿਆ ਬਾਈ ਤੁਸੀਂ ਆਫਰਾਂ ਵਗੈਰਾ ਵੀ ਲਾਉਂਦੇ ਹੋ, ਡਿਸਕਾਊਂਟ ਵੀ ਲਾਉਂਦੇ ਹੋ ਪੂਰੇ ਹਰੇਕ ਚੀਜ਼ ਤੇ, ਹੈਨਾ?
ਹਾਂਜੀ, ਹਾਂਜੀ ਮੈਡਮ ਜੀ, ਇਹ ਜ਼ਰੂਰ।
ਮਤਲਬ ਵੀ ਬਾਕੀ ਦਾ ਮੈਂ ਤਾਂ ਬਾਈ ਸਾਰਿਆਂ ਨੂੰ ਇਹੀ ਗੱਲ ਕਹੂੰਗੀ, ਬਾਈ ਦਾ ਪਹਿਲੀ ਗੱਲ ਨੇਚਰ ਬਹੁਤ ਜ਼ਿਆਦਾ ਵਧੀਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਗੱਡੀਆਂ ਖੜੀਆਂ ਨੇ ਇਸ ਵਕਤ ਵੀ। ਸੋ ਸਾਰਿਆਂ ਦੇ ਹੀ ਕੰਮ ਹੋਣ ਵਾਲਾ ਹੈਗਾ। ਸੋ ਬਾਡੀਆਂ ਬੂਡੀਆਂ ਚੇਂਜ ਕਰਵਾਉਣੀਆਂ ਜਿਨ੍ਹਾਂ ਨੇ, ਇੱਕ ਵਾਰ ਬਾਈ ਕੋਲੇ ਜ਼ਰੂਰ ਵਿਜ਼ਿਟ ਕਰਿਓ। ਬਾਕੀ ਤਾਂ ਬਾਈ ਜੀ ਆਪਣਾ ਪ੍ਰੋਪਰ ਐਡਰੈਸ ਕੀ ਹੈ ਇੱਥੋਂ ਦਾ?
ਪ੍ਰੋਪਰ ਐਡਰੈਸ ਮੈਡਮ ਜੀ ਆਪਣਾ, ਜਿਵੇਂ ਆਪਣੀ ਵਰਕਸ ਦਾ ਨਾਮ ਹੈਗਾ ਬਾਬਾ ਲਾਡੀ ਸਾਈਂ ਜੀ ਐਗਰੀਕਲਚਰ ਵਰਕਸ, ਪਿੰਡ ਗਹਿਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਜੀ।
ਇਹ ਤਲਵੰਡੀ ਸਾਬੋ ਲਾਗੇ ਪੈਂਦਾ ਜੀ ਆਪਣਾ ਪਿੰਡ।
ਬਾਕੀ ਦਾ ਬਾਈ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।